ਸਾਡੇ ਪੰਜਾਬ ਸਰਕਾਰ ਤੇ ਚੋਣ ਕਮਿਸ਼ਨ ਵੱਲੋਂ ਜਿਹੜੀਆਂ ਚੋਣਾਂ ਦੇ ਵਿੱਚ ਡਿਊਟੀਆਂ ਲਾਈਆਂ ਗਈਆਂ, ਅਧਿਆਪਕਾਂ ਨੂੰ ਬਹੁਤ ਖੱਜਲ ਕੀਤਾ ਗਿਆ, ਦੂਰ ਦੂਰ ਸੱਠ ਸੱਠ ਸੱਤਰ ਕਿਲੋਮੀਟਰ ਭੇਜਿਆ ਗਿਆ, ਜਿਹਦਾ ਖਮਿਆਜਾ ਸਾਡੇ ਮੋਗੇ ਜ਼ਿਲ੍ਹੇ ਦੇ ਦੋ ਅਧਿਆਪਕ ਜਸਕਰਨ ਸਿੰਘ, ਅੰਗਰੇਜ਼ੀ ਮਾਸਟਰ, ਸਰਕਾਰੀ ਹਾਈ ਸਕੂਲ ਖੋਟੇ, ਅਤੇ ਡੀਪੀ ਮੈਡਮ ਕਮਲਜੀਤ ਕੌਰ, ਸਰਕਾਰੀ ਗਰਲਜ਼ ਹਾਈ ਸਕੂਲ ਪੱਤੋ ਹੀਰਾ ਸਿੰਘ ਵਾਲਾ, ਉਹਨਾਂ ਦੀ ਇਲੈਕਸ਼ਨ ਡਿਊਟੀ ਤੇ ਜਾਂਦਿਆਂ ਮੌਤ ਹੋਈ ਆ। ਤੇ ਸਰਕਾਰ ਦੇ ਇਹ ਅਧਿਆਪਕਾਂ ਨੂੰ ਖੱਜਲ ਖੁਆਰ ਕਰਨ ਦਾ ਸਿੱਟਾ ਹੈਗੀ ਆ। ਤੇ ਗਾਂਹ ਉਸ ਤੋਂ ਬਾਅਦ ਪੰਜਾਬ ਸਰਕਾਰ, ਮੁੱਖ ਮੰਤਰੀ ਪੰਜਾਬ ਇਸ ਇਸ਼ੂ ਤੇ ਬਿਲਕੁਲ ਵੀ ਸੁਹਿਰਦ ਨਹੀਂ ਹੈ। ਉਹਨਾਂ ਨੇ ਇਸ ਇਸ਼ੂ ਨੂੰ ਬਿਲਕੁਲ ਇੱਕ ਹਮਦਰਦੀ ਦਾ ਸ਼ਬਦ ਵਰਤ ਕੇ ਤੇ ਨਾਲ ਕਹਿ ਕੇ ਵੀ ਬੱਚਿਆਂ ਨੂੰ ਪੜ੍ਹਾਈ ਦਾ ਖਰਚਾ ਜਿਹੜਾ ਸਰਕਾਰ ਚੁੱਕੇਗੀ। ਸਾਡੀ ਮੰਗ ਇਹ ਹੈ ਕਿ ਇਹ ਅਧਿਆਪਕ ਸਰਕਾਰੀ ਡਿਊਟੀ ਦੌਰਾਨ ਸ਼ਹੀਦ ਹੋਏ ਨੇ, ਤੇ ਜਿਸ ਤਰ੍ਹਾਂ ਪੰਜਾਬ ਪੁਲਿਸ ਦੇ ਮੁਲਾਜ਼ਮ ਜਦੋਂ ਡਿਊਟੀ ਦੌਰਾਨ ਸ਼ਹੀਦ ਹੁੰਦੇ ਹਨ, ਉਹਨਾਂ ਨੂੰ ਕਰੋੜ ਇੱਕ ਕਰੋੜ ਰੁਪਈਆ ਜਿਹੜਾ ਹੈਗਾ ਮੁਆਵਜ਼ਾ ਜਿਹੜਾ ਹੈਗਾ ਉਹ ਉਹਨਾਂ ਦੇ ਪਰਿਵਾਰ ਨੂੰ ਦਿੱਤਾ ਜਾਂਦਾ ਹੈਗਾ ਤੇ ਉਹਨਾਂ ਦੇ ਬੱਚਿਆਂ ਨੂੰ ਸਰਕਾਰੀ ਨੌਕਰੀ ਦਿੱਤੀ ਜਾਂਦੀ ਹੈ। ਅੱਜ ਅਸੀਂ ਬਠਿੰਡੇ ਜ਼ਿਲ੍ਹੇ ਦੀਆਂ ਸਮੂਹ ਅਧਿਆਪਕ ਜਥੇਬੰਦੀਆਂ ਇਕੱਠੀਆਂ ਹੋਈਆਂ, ਸਾਰੇ ਇਸ ਅਧਿਆਪਕ ਪੂਰੇ ਪੰਜਾਬ ਦੇ ਵਿੱਚ ਅੱਜ ਮੁਜ਼ਾਹਰੇ ਨੇ। ਤੇ ਇਸ ਪੰਜਾਬ ਦੇ ਵਿੱਚ ਅਸੀਂ ਪੰਜਾਬ ਦੇ ਵਿੱਚ ਅਸੀਂ ਇਹ ਕਹਿਣਾ ਚਾਹੁੰਦੇ ਆ ਵੀ ਇਹਨਾਂ ਦੇ ਬੱਚਿਆਂ ਦੀ ਜਿਹੜੀ ਪੜ੍ਹਾਈ ਦਾ ਖਰਚਾ ਸਰਕਾਰ ਚੁੱਕ ਕੇ ਉਹਨਾਂ ਦੀਆਂ ਨੌਕਰੀਆਂ ਵੀ ਜਿਹੜੀਆਂ ਰਾਖਵੀਆਂ ਕਰਨ ਦਾ ਜਿਹੜਾ ਹੈਗਾ ਨੋਟੀਫਿਕੇਸ਼ਨ ਜਾਰੀ ਕਰੇ, ਵੀ ਜਦੋਂ ਬੱਚੇ ਆਪਦੀ ਕੁਆਲੀਫਿਕੇਸ਼ਨ ਪੂਰੀ ਕਰ ਲੈਂਦੇ ਆ ਤਾਂ ਉਹਨਾਂ ਨੂੰ ਨੌਕਰੀ ਨੌਕਰੀਆਂ ਦਿੱਤੀਆਂ ਜਾਣਗੀਆਂ। ਇਹ ਦੋਨੇ ਅਧਿਆਪਕ ਜਿਹੜੇ ਸੀਗੇ ਪਤੀ ਪਤਨੀ ਨੇ, ਤੇ ਇਹਨਾਂ ਦੇ ਜਿਹੜੇ ਹੈਗੀ ਆ ਕੋਈ ਪੁਰਾਣੀ ਪੈਨਸ਼ਨ ਵੀ ਨਹੀਂ ਹੈਗੀ, ਤੇ ਜਿਹੜਾ ਕਿ ਇਹ ਕਿਉਂਕਿ ਇਹਨਾਂ ਦੀ ਜੋ ਅਪੁਆਇੰਟਮੈਂਟ ਜਿਹੜੀ ਦੋ ਹਜ਼ਾਰ ਅੱਠ ਦੀ ਹੈਗੀ ਆ ਨੇ, ਇਸ ਕਰਕੇ ਬੱਚਿਆਂ ਦੇ ਵਾਸਤੇ ਹੁਣ ਉਹਨਾਂ ਦਾ ਕੋਈ ਬਾਲੀ ਵਾਰਸ ਜੇ ਕਹਿ ਦਈਏ ਪਰਿਵਾਰ ਦੇ ਵਿੱਚ ਨਹੀਂ ਹੈ, ਕਿਉਂਕਿ ਬੱਚਿਆਂ ਦੇ ਨਾ ਦਾਦੀ ਆ ਨਾ ਨਾਨੀ ਆ, ਮਾਸੀ ਆ ਉਹ ਫੋਰਨ ਰਹਿੰਦੀ ਆ, ਨਾ ਭੂਆ। ਨਿੱਕੇ ਬੱਚੇ ਆ, ਇਹਨਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ। ਤੇ ਬੱਚਿਆਂ ਦੀ ਜਿਹੜੀ ਹੈਗੀ ਆ ਪਰਵਰਿਸ਼ ਦੀ ਜ਼ਿੰਮੇਵਾਰੀ ਸਰਕਾਰ ਲਵੇ। ਤੇ ਇਸੇ ਤਰ੍ਹਾਂ ਸਾਡੀ ਇੱਕ ਐਸੋਸੀਏਟ ਅਧਿਆਪਕਾ ਮੂਨਕ ਦੇ ਵਿੱਚ ਡਿਊਟੀ ਤੇ ਜਾਂਦੇ ਹੋਏ ਸੰਘਣੀ ਧੁੰਦ ਸੀਗੀ, ਤਾਂ ਉਹਦੇ ਵਿੱਚ ਉਹਨਾਂ ਦਾ ਵੀ ਗੱਡੀ ਸੂਏ 'ਚ ਡਿੱਗੀ ਆ। ਬਸ ਇਹ ਸੀਗਾ ਕਿ ਸੂਆ ਉਹ ਸੁੱਕਾ ਸੀਗਾ, ਪਰ ਉਹਨਾਂ ਦੀਆਂ ਦੋਨੇ ਲੱਤਾਂ ਫ੍ਰੈਕਚਰ ਹੋ ਗਈਆਂ। ਉਹਨਾਂ ਦਾ ਵੀ ਅਸੀਂ ਵੀਹ ਲੱਖ ਰੁਪਏ ਮੁਆਵਜ਼ੇ ਦੀ ਮੰਗ ਪੰਜਾਬ ਸਰਕਾਰ ਤੋਂ ਅੱਜ ਅਸੀਂ ਅਰਥੀ ਫੂਕੀ ਹੈਗੀ ਆ, ਤੇ ਅਰਥੀ ਫੂਕ ਦੇ ਜਿਹੜਾ ਹੈਗਾ ਕਰ ਰਹੇ ਹੈਗੇ ਅਸੀਂ। ਤੇ ਸਾਡੀ ਸਰਕਾਰ ਤੋਂ ਅੱਗੇ ਇਹ ਮੰਗ ਆ ਕਿ ਜਿਹੜੀਆਂ ਡਿਊਟੀਆਂ ਦੇ ਵਿੱਚ, ਚੋਣ ਡਿਊਟੀਆਂ ਦੇ ਵਿੱਚ ਅਧਿਆਪਕਾਂ ਦੀ ਖੱਜਲ ਖੁਆਰੀ ਕੀਤੀ ਜਾ ਰਹੀ ਆ, ਇਹਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਵੀ ਜਿਹੜਾ ਹੈਗਾ ਉਨਾ ਹੀ ਜਿਹੜਾ ਕਹਿ ਦਈਏ ਲਾਪਰਵਾਹ। ਉਹਨੇ ਅਧਿਆਪਕਾਂ ਨੇ ਹਾਲਾਂਕਿ ਮੰਗ ਕੀਤੀ ਸੀ ਵੀ ਸਾਨੂੰ ਲੋਕਲ ਬਲਾਕਾਂ ਦੇ ਵਿੱਚ ਲਾਈ ਜਾਵੇ, ਕਪਲ ਕੇਸ ਨੂੰ ਜਿਹੜਾ ਹੈਗਾ ਛੋਟ ਦਿੱਤੀ ਜਾਵੇ। ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਵੀ ਅਸੀਂ ਦੇਖਿਆ ਕਿ ਸਾਡੇ ਅਧਿਆਪਕ ਜਿਹੜਾ ਹੈਗਾ ਜਿਵੇਂ ਭਗਤ ਵਾਲੇ ਅਧਿਆਪਕਾਂ ਦੀ ਤਲਵੰਡੀ ਲੱਗੀ ਆ, ਇਸ ਤਰ੍ਹਾਂ ਸਾਡੇ ਅਧਿਆਪਕ ਯਾਦਵਿੰਦਰ ਸਿੰਘ ਆ, ਉਹਨਾਂ ਦੀ ਪਤਨੀ ਤਲਵੰਡੀ ਵਾਸਤੇ ਡਿਊਟੀ ਵਾਸਤੇ ਭਗਤਿਓ ਚੱਲੀ ਸੀ ਤੇ ਰਾਹ ਦੇ ਵਿੱਚ ਬੱਸ ਦਾ ਐਕਸੀਡੈਂਟ ਕੋਠੇ ਗੁਰੂ ਹੋਇਆ, ਉਹਦੇ ਵੀ ਸੱਟਾਂ ਲੱਗੀਆਂ ਨੇ।
ਵੀ ਇਹੋ ਜਿਹੇ ਧੁੰਦ ਦੇ ਮੌਸਮ ਦੇ ਵਿੱਚ ਸਰਕਾਰ ਨੂੰ ਚਾਹੀਦਾ ਕਿ ਆਪਦੇ ਮੁਲਾਜ਼ਮਾਂ ਤੇ ਪੂਰਾ ਯਕੀਨ ਕਰਕੇ, ਕਿਉਂਕਿ ਮੁਲਾਜ਼ਮ ਪੂਰੀ ਪਾਰਦਰਸ਼ਤਾ ਦੇ ਨਾਲ ਕੰਮ ਕਰਦੇ ਨੇ, ਉਹਨਾਂ ਨੂੰ ਵੀ ਆਪਦੀ ਨੌਕਰੀ ਦਾ ਫਿਕਰ ਹੁੰਦਾ ਹੈਗਾ ਤੇ ਉਹਨਾਂ ਦੀ ਉਹ ਬਲਾਕਾਂ ਦੇ ਵਿੱਚ ਹੀ ਡਿਊਟੀ ਲਾਈ ਜਾਵੇ।